ਉਠ ਫਰੀਦਾ ਉਜਹੂ ਸਾਜ, ਸੁਬਹਿ ਨਿਵਾਜ ਗੁਜ਼ਾਰ। ਜੋ ਸਿਰ ਸਾਈਂ ਨਾ ਨਿਵੈ, ਸੋ ਸਿਰੇ ਕਾਪਿ ਉਤਾਰ। ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਕੀਜੇ ਕਾਏ। ਕੁੰਨੇ ਹੱਥ ਹੇਠ ਜਲਾਈਐ, ਬਾਲਣ ਸੰਦੇ ਥਾਏ। ਬਾਬਾ ਫਰੀਦ ਜੀ ਮਹਾਰਾਜ ਬਾਣੀ ਦੇ ਰਚੈਤਾ ਇਸ ਸ਼ਲੋਕ ਅੰਦਰ ਬਾਣੀ ਫਰਮਾਨ ਕਰਦੇ ਹਨ, ਸੰਗਤਾਂ ਨੂੰ ਸਪਸ਼ਟ ਕਰਦੇ ਹਨ, ਬਾਣੀ ਦੇ ਨਾਲ ਜੋੜਦੇ ਹਨ, ਗਿਆਨ ਕਰਾਉਂਦੇ ਹਨ। ਉੱਠ ਫਰੀਦਾ ਉਜਹੂ ਸਾਜ, ਉੱਠ, ਉੱਠਣ ਦਾ ਵੇਲਾ ਹੋ ਗਿਆ, ਸਵੇਰ ਹੋ ਗਈ ਹੈ, ਸਮੇਂ ਦੀ ਕਦਰ ਕਰ, ਸੰਭਾਲ, ਟਾਈਮ ਸੰਭਾਲ, ਸੁਬਹ ਨਮਾਜ਼ ਗੁਜ਼ਾਰ। ਸਵੇਰ ਦਾ ਟਾਈਮ ਹੋ ਗਿਆ, ਨਮਾਜ਼ ਦਾ ਪੜ੍ਹਨ ਦਾ ਟਾਈਮ ਹੋ ਗਿਆ। ਸਾਰੇ ਹੀ ਜੀਵ ਜੰਤੂ, ਪਸ਼ੂ ਪੰਛੀ ਸਭ ਆਪਣੇ ਸੁਬਹ ਦਾ ਆਨੰਦ ਲੈਂਦੇ ਹਨ। ਮਾਲਕ ਦੇ ਨਾਲ ਪ੍ਰੀਤ ਹੈ, ਉਹਦੇ ਚਰਨਾਂ ਦੇ ਵਿੱਚ ਸਭ ਜੀਵ ਜੰਤੂ ਜੋ ਵੀ ਮਾਲਕ ਨੂੰ ਭਾਉਂਦੇ ਹਨ ਤੇ ਉਹਨੂੰ ਧਿਆ- ਧਿਆਉਂਦੇ ਹਨ, ਯਾਦ ਕਰਦੇ ਹਨ ਤੇ ਉਹ ਸੁਚੇਤ ਕਰਦੇ ਹਨ ਕਿ ਐ ਬੰਦੇ ਉੱਠ, ਘਰਾੜੇ ਮਾਰ ਨਾ ਮਾਰ, ਉੱਠ ਜਾਗ, ਜਾਗਣ ਦਾ ਸਮਾਂ ਆ। ਜੇ ਹੁਣ ਨਹੀਂ ਜਾਗਿਆ ਤੇ ਫਿਰ ਕਦੇ ਵੀ ਨਹੀਂ। ਤੇ ਇਸ ਕਰਕੇ ਸਮਾਂ ਮਾਲਕ ਨੇ ਦਿੱਤਾ ਹੈ, ਸਵੇਰ ਹੋ ਗਈ ਹੈ, ਤੜਕਸਾਰ ਸਭ ਪਸ਼ੂ ਪੰਛੀ ਆਪਣੇ ਆਲ੍ਹਣਿਆਂ ਚੋਂ ਬਾਹਰ ਆ ਗਏ ਹਨ। ਤੂੰ ਵੀ ਉਸ ਮਾਲਕ ਨੂੰ ਧਿਆਨ, ਉਹਦਾ ਮਾਲਕ ਦਾ ਧਿਆਨ ਕਰ, ਉਹਦੇ ਚਰਨਾਂ 'ਚ ਚੱਲ, ਸੁਬਹ ਨਮਾਜ਼ ਗੁਜ਼ਾਰ। ਜਿਹੜੇ ਮਾਲਕ ਅੱਲਾ ਦੀ ਬੰਦਗੀ ਕਰਨ ਵਾਲੇ, ਉਹ ਇੰਨਾ ਪਿੱਛੇ ਨਹੀਂ ਹਟਦੇ, ਉਸ ਮਾਲਕ ਨੂੰ, ਅੱਲਾ ਨੂੰ ਯਾਦ ਕਰਦੇ ਤੇ ਉਸ ਨਮਾਜ਼ ਦੇ ਵਿੱਚ ਹਾਜ਼ਰ ਹੋ ਕੇ ਨਮਾਜ਼ ਪੜ੍ਹਦੇ ਹਨ।
ਉਸ ਮਾਲਕ ਦੀ ਬਾਣੀ, ਉਸ ਪ੍ਰਭੂ ਨੂੰ ਯਾਦ ਕਰਨ ਵਾਸਤੇ ਜੋ ਵੀ ਉਹਨੂੰ ਉਹ ਹੁਕਮ ਲਾਇਆ, ਉਸ ਹੁਕਮ ਦੇ ਅਨੁਸਾਰ ਉਸ ਮਾਲਕ ਨੂੰ ਬਾਣੀ ਪੜ੍ਹ ਕੇ, ਨਾਮ ਜਪ ਕੇ, ਸਿਮਰਨ ਕਰਕੇ, ਨਮਾਜ਼ ਪੜ੍ਹ ਕੇ ਕਿਸੇ ਵੀ ਉਹਨੂੰ ਯਾਦ ਕਰ। ਤੇਰਾ ਵੇਲਾ ਉਹਨੂੰ ਯਾਦ ਕਰਨ ਦਾ ਵੇਲਾ ਹੈ। ਹੁਜਹੁ ਸਾਜ ਗੁਜ਼ਾਰ। ਜੋ ਸਿਰ ਸਾਈਂ ਨਾ ਨਿਵਹਿ ਸੋ ਸਿਰ ਕੱਪ ਉਤਾਰ। ਜੇ ਤੇਰੀ ਇਹ ਗੱਲ ਤੈਨੂੰ ਗਿਆਨ ਗੋਸ਼ਟੀ ਦੀ ਕਿਰਨ ਉਸ ਮਾਲਕ ਨੇ ਬਖਸ਼ੀ ਹੈ, ਜੇ ਇਹਦੇ ਵਿੱਚੋਂ ਤੈਨੂੰ ਤੂੰ ਕੁਛ ਨਹੀਂ ਲੱਭਿਆ ਤੇ ਫਿਰ ਵੀ ਨਹੀਂ ਤੇਰੇ ਸਮਝ ਵਿੱਚ ਆਉਂਦਾ, ਤਾਂ ਫਿਰ ਤਾਂ ਵਿਅਰਥ ਹੈ। ਤੇ ਫਿਰ ਜਿਹੜਾ ਆਉਣਾ ਦੁਨੀਆ ਤੇ ਆ, ਜਿਹੜਾ ਤੇਰਾ ਮਾਲਕ ਨੇ ਸੀਸ ਸਿਰ ਦਿੱਤਾ ਆ, ਮਾਲਕ ਨੇ ਸਰੀਰ ਦਿੱਤਾ ਹੈ, ਦੇਹੀ ਦਿੱਤੀ ਹੈ, ਮਨੁੱਖ ਜਾਮਾ ਦਿੱਤਾ, ਇਹ ਤਾਂ ਬੇਕਾਰ ਆ। ਤੇ ਇਸ ਸਿਰ ਨੂੰ ਕੀ ਕਰਨਾ ਜੇ ਉਹਦੇ ਦਰ ਤੇ ਜਾ ਕੇ ਸਜਦਾ ਨਹੀਂ ਕੀਤਾ, ਉਹਦੇ ਸੀਸ ਨਹੀਂ ਝੁਕਦਾ। ਜਿਹੜਾ ਸੀਸ ਨਹੀਂ ਝੁਕਦਾ ਉਹ ਸਿਰ ਕੱਪ ਉਤਾਰ, ਉਸ ਨੂੰ ਕੱਪ ਨੂੰ ਲਾਹ ਦੇਣਾ ਚਾਹੀਦਾ। ਉਸ ਸਿਰ ਦਾ ਕੋਈ ਨਹੀਂ ਮਾਇਨਾ, ਕੋਈ ਫਾਇਦਾ ਨਹੀਂ, ਉਹ ਤਾਂ ਆਇਆ ਜਾਂ ਨਾ ਆਇਆ। ਸੋ ਸਿਰ ਕੱਪ ਉਤਾਰ। ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੀਜੇ ਕਾਇ। ਜਿਹੜਾ ਉਸ ਦੇ ਅੱਲਾ ਦੇ ਖੁਦਾ ਦੀ ਰਹਿਮਤ, ਉਹਦੀ ਬੰਦਗੀ ਤੋਂ ਦੂਰ ਹੈ, ਜੇ ਉਹਦੇ ਚਰਨਾਂ ਵਿੱਚ, ਉਹਦੇ ਉਹਦੇ ਦਰਬਾਰ ਤੇ, ਉਹਦੇ ਦੁਆਰੇ ਤੇ ਨਹੀਂ ਜਾਂਦਾ, ਸਿਰ ਨਹੀਂ ਝੁਕਦਾ, ਉਹਦਾ ਸਿਰ ਉਹਦਾ ਆਉਣ ਦਾ ਕੋਈ ਫਾਇਦਾ, ਉਸ ਸੀਸ ਦਾ ਕੋਈ ਫਾਇਦਾ ਨਹੀਂ, ਉਸ ਸਰੀਰ ਦਾ, ਉਸ ਦੇਹੀ ਦਾ ਕੋਈ ਮਾਇਨਾ ਨਹੀਂ, ਉਹ ਤਾਂ ਬੇਕਾਰ ਹੀ ਵਿਅਰਥ, ਇਹ ਨਾਸ਼ਵਾਨ ਹੈ, ਸਭ ਨਾਸ਼ ਹੋ ਜਾਣਾ, ਖਤਮ ਹੋ ਜਾਣਾ, ਕੁਛ ਨਹੀਂ ਹੱਥ ਪੱਲੇ ਰਹਿਣਾ। ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਕੀਜੇ ਕਾਏ। ਉਹ ਕਾਹਦੇ ਵਾਸਤੇ ਦੁਨੀਆ ਤੇ ਆਇਆ, ਉਹ ਤਾਂ ਵਿਅਰਥ ਉਹਦਾ ਜੀਵਨ ਚਲੇ ਜਾਣਾ। ਕੁੰਨੇ ਹੱਥ ਹੇਠ ਜਲਾਈਐ ਬਾਲਣ ਸੰਧੇ। ਕੁੰਨੇ ਹੱਥ ਜਿਹੜਾ ਅੱਗ ਬਲਦੀ ਹੈ, ਅੱਗ ਦਾ ਜਿਹੜਾ ਕੁੰਨੇ ਹੇਠ ਜਲਾਈਏ ਜਲਦੀ ਹੈ, ਉਹਦੇ ਵਿੱਚ ਸਭ ਜਲ ਜਾਣਾ, ਇਹ ਸਰੀਰ ਵੀ ਜਲ ਜਾਣਾ, ਖਤਮ ਹੋ ਜਾਣਾ, ਕਿਸੇ ਕੰਮ ਨਹੀਂ ਆਉਣਾ, ਨਾਸ਼ ਹੋ ਜਾਣਾ ਆ। ਜਦ ਪਤਾ ਹੈ ਇਹ ਨਾਸ਼ ਹੋ ਜਾਣਾ, ਤੇ ਅੱਜ ਮਾਲਕ ਨੇ ਸਮਾਂ ਦਿੱਤਾ ਹੈ, ਉਹਦੇ ਚਰਨਾਂ ਵਿੱਚ, ਉਹਦੇ ਦਰਬਾਰ 'ਤੇ ਆਉਣ ਦਾ ਤੈਨੂੰ ਸੁਭਾਗਾ ਸਮਾਂ ਮਿਲਿਆ। ਉਹ ਸਮਾਂ, ਸੁਲੱਖਣੀ ਘੜੀ, ਉਹਨੂੰ ਵਿਅਰਥ ਨਾ ਜਾਣ ਦੇ, ਉਹਨੂੰ ਸੰਭਾਲ, ਮੌਕਾ ਸੰਭਾਲ, ਉਸ ਮਾਲਕ ਦੇ ਦਰ 'ਤੇ ਜਾ। ਤੇਰਾ ਜਿਹੜਾ ਫਰਜ਼ ਹੈ, ਉਹ ਆਪਣਾ ਫਰਜ਼ ਪੂਰਾ ਕਰ। ਉਸ ਬੰਦਗੀ, ਅੱਲਾ ਦੀ ਬੰਦਗੀ, ਉਹਦੀ ਰਹਿਮਤ, ਉਹਦੀ ਬਖਸ਼ਿਸ਼ ਸਦਕਾ ਹੀ ਇਹ ਜੀਵਨ ਮਿਲਿਆ ਆ। ਜੇ ਇਹਨੂੰ ਜੀਵਨ ਨੂੰ ਸੁਧਾਰਨਾ ਆ, ਇਹਨੂੰ ਜੀਵਨ ਨੂੰ ਸੰਭਾਲਣਾ ਆ ਤੇ ਕੁਛ ਪਾਉਣਾ ਆ, ਦੁਨੀਆ 'ਤੇ ਆਇਆ ਆ, ਖੱਟਣਾ ਆ, ਖੱਟਣ ਕਮਾਉਣ ਵਾਸਤੇ ਆਇਆ ਆ, ਕਮਾਈ ਇਹੀ ਆ ਕਿ ਉਸ ਮਾਲਕ ਦੀ ਬੰਦਗੀ ਕਰ। ਬੰਦਗੀ ਤੋਂ ਬਗੈਰ ਕੁਛ ਨਹੀਂ, ਕੁਛ ਹੱਥ ਪੱਲੇ ਨਹੀਂ ਆਉਣਾ, ਸਭ ਨਾਸ਼ ਹੋ ਜਾਣਾ, ਖਤਮ ਹੋ ਜਾਣਾ। ਅੱਲਾ ਦੀ ਕਰ ਬੰਦਗੀ, ਖੁਦਾ, ਉਸ ਖੁਦਾ ਨੂੰ ਯਾਦ ਕਰ, ਖੁਦਾ ਉਹਦੀ ਉਹਦੇ ਨਾਲ ਪ੍ਰੀਤ ਕਰ, ਪਰਮਾਤਮਾ ਦੀ ਬੰਦਗੀ ਕਰ, ਨਾਮ ਜਪ, ਸਿਮਰਨ ਕਰ, ਇਹੀ ਤੇਰਾ ਲਾਹਾ ਹੈ, ਜੀਵਨ ਦਾ ਲਾਹਾ ਹੈ।